ਸਤਿ ਸ੍ਰੀ ਅਕਾਲ, Grewal poultry king YouTube channel ਤੇ ਤੁਹਾਡਾ ਸਵਾਗਤ ਹੈ ਜੀ। ਗਰੇਵਾਲ ਸੰਗਰੂਰ ਵਾਲੇ ਸਾਡਾ ਫੇਸਬੁੱਕ ਪੇਜ ਹੈ, ਸੰਦੀਪ ਸੋਨੀ ਗਰੇ ਸੰਦੀਪ ਧੂਰੀ ਸੋਨੀ ਗਰੇਵਾਲ ਫੇਸਬੁੱਕ ਆਈਡੀ ਹੈ ਜੀ। ਅਤੇ ਇਹ ਇਹਨਾਂ ਚੈਨਲਾਂ 'ਤੇ ਤੁਸੀਂ ਸਾਡੀ ਵੀਡੀਓ ਦੇਖ ਸਕਦੇ ਹੋ। ਇੰਸਟਾ ਦਾ ਸਾਡਾ ਚੈਨਲ ਹੈਗਾ Grewal Poultry king, ਠੀਕ ਹੈ ਜੀ। YouTube ਦਾ ਚੈਨਲ ਹੈ ਗਰੇਵਾਲ, ਸੌਰੀ, YouTube ਦਾ ਚੈਨਲ ਹੈ Grewal Poultry king. ਇਹਨਾਂ ਚੈਨਲਾਂ 'ਤੇ ਸਾਡੀ ਵੀਡੀਓ ਤੁਸੀਂ ਦੇਖ ਸਕਦੇ ਹੋ, ਡੇਲੀ ਅਪਲੋਡ ਹੁੰਦੀ ਹੈ। ਬਾਕੀ ਜਿੰਨਾ ਵੀ ਵੀਰਾਂ ਨੇ ਕੋਈ ਟ੍ਰੇਨਿੰਗ ਲੈਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਟ੍ਰੇਨਿੰਗ ਫ੍ਰੀ ਦੇਵਾਂਗੇ। ਉਸ ਤੋਂ ਬਾਅਦ ਮੁਰਗੀ ਵੇਚਦੇ ਹਾਂ ਅਸੀਂ, ਜਿਹੜੀ ਵੀ ਬਰੀਡ ਤੁਸੀਂ ਲੈਣੀ ਹੈ ਮੁਰਗੀ ਖਰੀਦ ਸਕਦੇ ਹੋ। ਪਿਓਰ ਬਰੀਡ ਹੈ, ਜਿੰਨੀ ਵੀ ਕੁਆਂਟਿਟੀ 'ਚ ਤੁਹਾਨੂੰ ਮੁਰਗੀ ਚਾਹੀਦੀ ਹੈ ਉਨੀ ਕੁਆਂਟਿਟੀ ਦੇ ਵਿੱਚ ਮੁਰਗੀ ਮਿਲ ਜੂਗੀ। ਕਿਸੇ ਨੇ ਦਸ ਪੀਸ ਲੈਣੇ ਆ, ਪੰਜ ਲੈਣੇ ਆ, ਸੌ ਲੈਣਾ, ਦੋ ਸੌ ਪੀਸ ਲੈਣਾ ਮੁਰਗੀ, ਪਰ ਵੇਚ ਹੁੰਦੀ ਸਾਡੇ ਆਪਦੇ ਫਾਰਮ ਦੀ, ਆਪ ਹੀ ਤਿਆਰ ਕਰੀ ਹੋਈ ਹੈ ਇੱਕ ਦਿਨ ਦੇ ਚੂਚੇ ਤੋਂ, ਠੀਕ ਹੈ ਜੀ। ਜਿਨ੍ਹਾਂ ਨੂੰ ਵੀ ਮੁਰਗੀ ਦੀ ਲੋੜ ਆ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਅਠਾਨਵੇਂ ਇੱਕ ਪੰਤਾਲੀ ਛਿਆਸੀ ਨੌ ਸੌ ਉੱਨੀ ਫੋਨ ਨੰਬਰ ਹੈ ਜੀ। WhatsApp message ਵੀ ਕਰ ਸਕਦੇ ਹੋ ਤੁਸੀਂ, ਪਰ ਰੇਟ ਜਿਹੜਾ ਉਹ ਫਿਕਸ ਰੇਟ ਹੈ ਜੀ ਸਾਡਾ। ਅਤੇ ਆਂਡਾ ਮੁਰਗੀ ਸਾਰੀ ਦੇ ਰਹੀ ਹੈ, ਪਿਓਰ ਬਰੀਡ ਦੀ ਗਰੰਟੀ ਹੋਊਗੀ। ਪਿਓਰ ਬਰੀਡ ਤੋਂ ਬਿਨਾਂ ਅਸੀਂ ਕੰਮ ਨਹੀਂ ਕਰਦੇ, ਵੇਚਦੇ ਪਿਓਰ ਬਰੀਡ ਆ, ਠੀਕ ਹੈ ਜੀ। ਤੰਦਰੁਸਤ ਮੁਰਗੀ ਦੀ ਗਰੰਟੀ ਹੋਊਗੀ, ਬਿਮਾਰ ਮੁਰਗੀ ਨਹੀਂ ਅਸੀਂ ਵੇਚਦੇ। ਤੀਜਾ ਨੰਬਰ ਇਹ ਹੈ ਵੀ ਆਂਡਾ ਦਿੰਦੀ ਹੋਊਗੀ, ਠੀਕ ਹੈ ਜੀ। ਇਹਨਾਂ ਗੱਲਾਂ ਦਾ ਅਸੀਂ ਪਾਬੰਦ ਹੋਵਾਂਗੇ। ਦੂ ਤੀਜੀ ਗੱਲ ਇਹ ਹੈ ਵੀ ਜਿਹੜੀ ਪਹੁੰਚ ਕਰਨੀ ਹੈ ਉਹ ਆਪਣੀ ਗੱਲ ਤੈਅ ਹੋ ਜੂਗੀ। ਤੁਸੀਂ ਵੈਸੇ ਤਾਂ ਤੰ ਮੁਰਗੀ ਦੇਖ ਕੇ ਲੈ ਕੇ ਜਾਣੀ ਚਾਹੀਦੀ ਹੈ, ਕਿਉਂਕਿ ਆਪ ਆ ਕੇ ਚੈੱਕ ਕਰੋ ਅਤੇ ਫਿਰ ਮੁਰਗੀ ਲੈ ਕੇ ਜਾਓ। ਜਿਹੜੀ ਮੁਰਗੀ ਤੁਹਾਨੂੰ ਲੱਗਦੀ ਹੈ ਨਹੀਂ ਠੀਕ ਹੈਗੀ ਤਾਂ ਨਾ ਲੈ ਕੇ ਜਾਓ ਵੀਰੇ। ਆਪਾਂ ਤਾਂ ਸੱਚਾ ਸੁੱਚਾ ਕੰਮ ਕਰਦੇ ਹਾਂ ਅਤੇ ਇਹ ਨਹੀਂ ਹੈਗਾ ਵੀ ਆਪਾਂ ਪਹੁੰਚ ਕਰਨੀ ਹੈ ਵੀ ਬਿਮਾਰ ਮੁਰਗੀ ਜਾਂ ਬੇਕਾਰ ਮੁਰਗੀ ਪਾ ਕੇ ਤੋਰਤੀ ਤੁਸੀਂ, ਕਿਉਂਕਿ ਅਸੀਂ ਨਵੇਂ ਬੰਦੇ ਨੂੰ ਮਾਰ ਨਹੀਂ ਪਾਉਂਦੇ, ਅਸੀਂ ਅਗਲੇ ਨੂੰ ਕਾਮਯਾਬ ਕਰਨਾ ਚਾਹੁੰਦੇ ਹਾਂ, ਜਿਹੜੇ ਵੀ ਵੀਰ ਸਾਡੇ ਨਾਲ ਜੁੜਨਾ ਚਾਹੁੰਦੇ ਨੇ, ਠੀਕ ਹੈ ਜੀ। ਅਤੇ ਗਲਤ ਕੰਮ ਨਾ ਕੀਤਾ ਨਾ ਕਰਨਾ। ਅਤੇ ਮੁਰਗੀ ਵਧੀਆ ਵੇਚਣੀ ਹੈ, ਵਧੀਆ ਬਰੀਡ ਹੈ ਸਾਡੇ ਕੋਲ, ਪਿਓਰ ਬਰੀਡ ਹੈ ਅਤੇ ਤੁਸੀਂ ਜਿੰਨੀ ਵੀ ਲੋੜ ਹੈ ਸਾਡੇ ਤੋਂ ਲੈ ਸਕਦੇ ਹੋ। ਅਤੇ ਬਾਕੀ ਠੰਡ ਦਾ ਮੌਸਮ ਆ ਗਿਆ, ਮੁਰਗੀ ਨੂੰ ਬਚਾ ਕੇ ਰੱਖੋ, ਆਲੇ ਦੁਆਲੇ ਇੱਕ ਪੱਲੀ ਲਾ ਦਿਓ, ਗਰਮੀ ਤੋਂ ਬਚਾਓ, ਸਿਲਕਾ ਪਾਓ ਇਹਦੇ ਥੱਲੇ। ਮੈਂ ਕਈ ਵੀਰਾਂ ਦਾ ਦੇਖਿਆ ਵੀ ਸਿਲਕਾ ਨਹੀਂ ਪਾਇਆ ਹੁੰਦਾ ਥੱਲੇ, ਮਿੱਟੀ ਠੰਡੀ ਹੁੰਦੀ ਹੈ, ਕੁਛ ਉਹ ਬਿੱਠਾਂ ਨਾਲ ਗਿੱਲਾ ਕਰ ਲੈਂਦੇ ਨੇ ਅਤੇ ਉਹ ਪੈਰ ਇਹਨਾਂ ਨੂੰ ਨਮੂਨੀਆ ਹੋਣ ਦਾ ਡਰ ਹੋ ਜਾਂਦਾ ਮੁਰਗੀ ਨੂੰ, ਠੰਡਾ ਬੁਖਾਰ ਵੀ ਹੋ ਜਾਂਦਾ, ਸੀ ਆਰ ਡੀ ਵੀ ਹੋ ਜਾਂਦੀ ਹੈ। ਉਹ ਚੀਜ਼ਾਂ ਤੋਂ ਮੁਰਗੀ ਨੂੰ ਬਚਾਉਣਾ ਹੈ। ਅਤੇ ਬਾਕੀ ਜਾਣਕਾਰੀ ਵਾਲੀਆਂ video Grewal poultry king YouTube channel 'ਤੇ ਦੇਖ ਸਕਦੇ ਹੋ ਤੁਸੀਂ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਮੇਰੇ ਵੀਰ, ਠੀਕ ਹੈ ਜੀ। ਮੁਰਗੀ ਅਸੀਂ ਵੇਚਦੇ ਹਾਂ। ਅਤੇ ਉਸ ਤੋਂ ਬਾਅਦ ਚੂਚਾ ਅਸੀਂ ਫਰਵਰੀ ਤੋਂ ਸ਼ੁਰੂ ਕਰਾਂਗੇ, ਛੋਟਾ ਬੱਚਾ ਵੇਚਣਾ, ਉਹ ਆਪਾਂ ਖੁਦ ਆਪਣਾ ਹੀ ਤਿਆਰ ਕਰਦੇ ਹਾਂ, ਆਪਣਾ ਹੀ ਵੱਡੇ ਆਂਡੇ ਤੋਂ ਤਿਆਰ ਚੂਚਾ ਵੇਚਦੇ ਹਾਂ। ਅਤੇ ਮੁਰਗੇ ਅਤੇ ਬੱਕਰੇ ਦਾ ਅਚਾਰ ਵੀ ਆਪਾਂ ਹੁਣ ਤਿਆਰ ਹੈ, ਜਿਨ੍ਹਾਂ ਨੇ ਬੁਕਿੰਗ ਕਰਾਉਣੀ ਆ ਉਹ ਮਿਲ ਜੂਗਾ, ਬੁੱਕ ਕਰਵਾ ਲਓ। ਉਹ ਵੀ ਆਪਾਂ ਆਪਣੇ ਬਰਡ ਨੇ ਆਪਣੇ ਕੋਲੇ ਮੁਰਗੇ ਦਾ ਅਤੇ ਬੱਕਰੇ ਦਾ ਆਪਦਾ ਹੀ ਤਿਆਰ, ਆਪਦੇ ਬਰਡ ਨੇ, ਆਪਦੇ ਫਾਰਮ ਦੇ ਨੇ, ਉਹਨਾਂ ਦਾ ਹੀ ਅਚਾਰ ਪਾਉਂਦੇ ਹਾਂ। ਅਤੇ ਮੱਛੀ ਦਾ ਅਚਾਰ ਵੀ ਮਿਲ ਜੂ, ਬੁੱਕ ਕਰਵਾ ਲਓ ਤੁਸੀਂ। ਜਿਨ੍ਹਾਂ ਨੂੰ ਆਂਡੇ ਦੀ ਲੋੜ ਹੈ, ਪੰਜ ਟਰੇਆਂ ਦੀ ਪਹੁੰਚ ਕਰਾਂਗੇ ਅਸੀਂ ਜਿੱਥੇ ਵੀ ਲੋੜ ਹੈ। ਅਤੇ ਬਾਕੀ ਵੀ ਤੁਸੀਂ ਮੰਗਵਾ ਸਕਦੇ ਹੋ ਆਂਡੇ ਜਿਨ੍ਹਾਂ ਨੂੰ ਵੀ ਲੋੜ ਹੈ ਜੀ। ਲੋਕਲ ਏਰੀਏ 'ਚ ਦੋ ਟਰੇਆਂ ਜ਼ਰੂਰੀ ਨੇ ਅਤੇ ਜੇ ਦੂਰ ਹੈ ਤਾਂ ਪੰਜ ਟਰੇਆਂ ਘੱਟੋ ਘੱਟ ਹੋਣ। ਉਹ ਤੁਹਾਡੇ ਕੋਲੇ ਪਹੁੰਚ ਬੱਸ ਰਾਹੀਂ ਹੋਊਗੀ ਜੀ। ਤੁਸੀਂ ਆਂਡਾ ਵੀ ਮੰਗਵਾ ਸਕਦੇ ਹੋ ਜਾਂ ਆ ਕੇ ਲਿਜਾ ਸਕਦੇ ਹੋ ਆਂਡਾ ਸਾਡੇ ਤੋਂ, ਠੀਕ ਹੈ। ਸਾਡੇ ਖੁਦ ਬਰਡ ਪਾਲੇ ਹੋਏ ਨੇ, ਬਾਹਰੋਂ ਕੋਈ ਆਂਡਾ ਨਹੀਂ ਅਸੀਂ ਸੇਲ ਕਰਦੇ, ਪਿਓਰ ਆਂਡਾ ਸਾਡੇ ਕੋਲੇ ਹੁੰਦਾ। ਜਿੰਨੀ ਵੀ ਲੋੜ ਹੈ ਆਂਡੇ ਖਰੀਦ ਸਕਦੇ ਹੋ ਤੁਸੀਂ। ਅਤੇ ਬਾਕੀ ਮੁਰਗੀਆਂ ਨੂੰ ਹੁਣ ਵਾਇਰਲ ਦਾ ਖਤਰਾ ਬਹੁਤ ਜ਼ਿਆਦਾ ਹੈ, ਇਹਨਾਂ ਨੂੰ ਸੀ ਆਰ ਡੀ ਬੁਖਾਰ, ਹੋਰ ਕਈ ਬਿਮਾਰੀਆਂ ਦਾ ਖਤਰਾ ਹੁੰਦਾ, ਪਤਲੀ ਪਿੱਠ ਹੋਣ ਲੱਗ ਜਾਂਦੀ ਹੈ, ਉਹਨਾਂ ਤੋਂ ਬਚਾਓ। ਅਤੇ ਕੋਈ ਲੋੜ ਹੈ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਪਰ ਕੰਮ ਥੋੜ੍ਹੇ ਤੋਂ ਸ਼ੁਰੂ ਕਰੋ। ਇੱਕ ਮੈਂ ਹੋਰ ਦੱਸਣਾ, ਜਿਹਨੇ ਨਵਾਂ ਕੰਮ ਸ਼ੁਰੂ ਕਰਨਾ ਥੋੜ੍ਹੇ ਤੋਂ ਸ਼ੁਰੂ ਕਰਿਓ ਮੇਰੇ ਵੀਰ। ਥੋੜ੍ਹੇ ਤੋਂ ਇਹ ਹੈ ਵੀ ਜਿਵੇਂ ਪੰਜਾਹ ਮੁਰਗੀਆਂ ਲੈ ਲਓ, ਤੀਹ ਲੈ ਲਓ, ਸੌ ਲੈ ਲਓ ਹੱਦ, ਪਰ ਜ਼ਿਆਦਾ ਵੱਡਾ ਨਾ ਕਰੋ। ਜਿਹਨੇ ਚੂਚਾ ਵੀ ਪਾਉਣਾ ਉਹ ਤਿੰਨ ਸੌ ਪੰਜ ਸੌ ਤੋਂ ਸ਼ੁਰੂ ਕਰੋ, ਥੋੜ੍ਹੇ ਤੋਂ ਸ਼ੁਰੂ ਕਰਕੇ ਅੱਗੇ ਵਧਾਉਣਾ ਆਪਾਂ। ਸਟੈਪ ਬਾਈ ਸਟੈਪ ਚੱਲਾਂਗੇ, ਤੁਹਾਨੂੰ ਅੱਗੇ ਸਮੇਂ ਸਮੇਂ 'ਤੇ ਜਾਣਕਾਰੀ ਦਿੰਦੇ ਰਹਾਂਗੇ ਜੀ। ਅਤੇ ਕੰਮ 'ਚ ਬਿਜੀ ਹਾਂ ਥੋੜ੍ਹਾ ਜਿਹਾ, ਵੀਡੀਓ ਕੰਟੀਨਿਊ ਨਹੀਂ ਪਾ ਰਹੇ, ਅਤੇ ਹੌਲੀ ਹੌਲੀ ਆਪਣੀਆਂ ਵੀਡੀਓ ਕੰਟੀਨਿਊ ਆਉਣਗੀਆਂ। ਅਤੇ ਤੁਸੀਂ ਬਹੁਤ ਸਾਥ ਦਿੱਤਾ, ਪਹਿਲਾਂ ਚੈਨਲ ਬੰਦ ਵੀ ਹੋ ਗਿਆ ਸੀ, ਦੁਬਾਰਾ ਤੁਸੀਂ ਸਾਡਾ ਭਰਾਵਾਂ ਨੇ ਸਾਥ ਦਿੱਤਾ, ਆਪਾਂ ਦੁਬਾਰਾ ਖੜ੍ਹੇ ਹੋ ਗਏ, ਚੈਨਲ ਆਪਣਾ ਫੇਰ ਸਫਲਤਾ ਨੂੰ ਛੂਹ ਰਿਹਾ। ਅਤੇ ਹੋਰ ਵੀ ਤੁਹਾਡਾ ਹੀ ਚੈਨਲ ਹੈ ਵੀਰੇ। ਆਪਾਂ ਤਾਂ ਇਹ ਹੈ ਵੀ ਪੰਜਾਬ ਦੇ ਜਿਹੜੇ ਨੌਜਵਾਨ ਹੈਗੇ ਨੇ, ਬਾਹਰ ਜਾਂਦੇ ਨੇ ਜਾਂ ਉਹ ਬੇਰੁਜ਼ਗਾਰ ਨੇ, ਉਹਨਾਂ ਨੂੰ ਇਸ ਕਿੱਤੇ ਲਾਉਂਦੇ ਹਾਂ, ਜਿੰਨੇ ਜੋਗੇ ਹੈਗੇ ਮਦਦ ਕਰਦੇ ਹਾਂ ਅਤੇ ਵਧੀਆ ਬਰੀਡ ਦਿੰਦੇ ਹਾਂ। ਉਹਨਾਂ ਨੂੰ ਕਹਿੰਦੇ ਹਾਂ ਵਧੀਆ ਬਰੀਡ 'ਤੇ ਕੰਮ ਕਰੋ ਜਿਹਨੇ ਨਵਾਂ ਕੰਮ ਕਰਨਾ। ਅਤੇ ਰੇਟ ਪਿੱਛੇ ਕਦੇ ਨਾ ਮੇਰੇ ਵੀਰ ਜਾਇਆ ਕਰੋ ਵੀ ਸਸਤੀ ਮੁਰਗੀ ਮਿਲਦੀ ਹੈ। ਸਸਤੀ ਵਾਲੇ ਮੇਰੇ ਕੋਲ ਘੱਟੋ ਘੱਟ ਕੋਈ ਪੰਜਾਹ ਕੇਸ ਆ ਗਏ ਜਿਨ੍ਹਾਂ ਨੇ ਸਸਤੀ ਮੁਰਗੀ ਖਰੀਦੀ ਹੋਈ ਹੈ। ਸਸਤੀ ਮੁਰਗੀ ਖਰੀਦ ਕੇ ਬਾਅਦ ਦੇ ਵਿੱਚ ਬਿਮਾਰ ਵੀ ਹੋਈ ਹੈ, ਉਹਨਾਂ ਕੋਲੋਂ ਮਰੀ ਵੀ ਹੈ ਮੁਰਗੀ। ਕਿਸੇ ਦੀ ਤਿੰਨ ਸੌ ਮਰ ਗਈ, ਕਿਸੇ ਦੀ ਪੰਜ ਸੌ ਮਰ ਗਈ, ਕਿਸੇ ਦੀ ਸੌ ਮਰ ਗਈ, ਅਤੇ ਉਹ ਬਾਕੀ ਦੀਆਂ ਆਪਾਂ ਠੀਕ ਵੀ ਕਰੀਆਂ ਨੇ। ਜੇ ਕਿਸੇ ਕੋਲੇ ਅੱਠ ਸੌ ਮੁਰਗੀ ਸੀ ਨਾ, ਮੇਰੇ ਕੋਲੇ ਬਹੁਤ ਫੋਨ ਆਏ ਨੇ ਵੀਰੇ ਵੀ ਅੱਧੀ ਮੁਰਗੀ ਮਰ ਗਈ ਜੀ। ਬਾਕੀ ਦੀ ਨੂੰ ਆਪਾਂ ਦਵਾਈ ਦੱਸੀ ਹੈ ਅਤੇ ਆਪਣਾ ਕੋਰਸ ਵਗੈਰਾ ਕਰੇ ਹੋਏ ਨੇ, ਅਤੇ ਜਿਹੜਾ ਜਿਹੜੀ ਨਹੀਂ ਕਿਸੇ ਨੂੰ ਪਤਾ ਲੱਗਦਾ ਆਪਾਂ ਉਹ ਹੱਲ ਕੀਤੇ ਹੋਏ ਨੇ ਕੇਸ, ਅਤੇ ਕਰਦੇ ਰਹਾਂਗੇ ਆਪਾਂ। ਫਰੀ 'ਚ ਟ੍ਰੇਨਿੰਗ ਹੈ ਆਪਣੀ, ਕੋਈ ਟ੍ਰੇਨਿੰਗ ਇਹ ਨਹੀਂ ਹੈਗਾ। ਜਿਹੜੇ ਵੀ ਸਾਤੋਂ ਵੀਰ ਮੁਰਗੀ ਖਰੀਦਦੇ ਨੇ ਆਪਾਂ ਉਹਨਾਂ ਨੂੰ ਗਾਈਡ ਕਰਦੇ ਹਾਂ। ਅਤੇ ਬੁੱਕ ਕਰਵਾ ਲਓ ਤੁਸੀਂ ਮੁਰਗੀ ਜਿਨ੍ਹਾਂ ਨੂੰ ਲੋੜ ਹੈ ਜੀ। ਅਤੇ ਬੁਕਿੰਗ ਤੋਂ ਇਹ ਹੈ ਵੀ ਰੇਟ ਫਿਕਸ ਹੋ ਜਾਂਦਾ, ਰੇਟ ਹੁਣ ਵਧਣੇ ਹੀ ਨੇ ਆਉਣ ਵਾਲੇ ਸਮੇਂ 'ਚ। ਪਰ ਸਾਡੀ ਇਹ ਹੈ ਵੀ ਵਧੀਆ ਬਰੀਡ ਦੇਣ ਕਰਕੇ ਅਸੀਂ ਤੁਹਾਨੂੰ ਕਹਿੰਦੇ ਹਾਂ ਵੀ ਵਧੀਆ ਬਰੀਡ ਹੀ ਲਓ, ਆਂਡਾ ਵਧੀਆ ਬਰੀਡ ਨੇ ਦੇਣਾ। ਦੇਸੀ ਮੁਰਗੀ ਹੈ ਇਹ ਪਿਓਰ, ਜਿਹੜੀ ਪੂਰੀ ਟੌਪ ਦੀ ਮੁਰਗੀ ਤੁਹਾਨੂੰ ਦੇਣੀ ਹੈ। ਅਤੇ ਦੁਬਾਰਾ ਫੇਰ ਬੇਨਤੀ ਕਰਦੇ ਹਾਂ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ ਜੀ। ਆਉਣ ਵਾਲੇ ਸਮੇਂ 'ਚ ਵੀਡੀਓ ਪਾਉਂਦੇ ਰਹਾਂਗੇ ਅਤੇ ਥੋੜ੍ਹੇ ਤੋਂ ਸ਼ੁਰੂ ਕਰੋ ਅਤੇ ਕਾਮਯਾਬ ਹੋਵੋ।